ਕੱਲ੍ਹ ਦੁਪਹਿਰ ਨੂੰ ਸਕੂਲ ਤੋਂ ਆਉਂਦੇ ਸਮੇਂ ਕੁਝ ਘਟਨਾ ਵੱਲੋਂ ਸ਼ਹਿਰ ਦੇ ਪੋਸ਼ ਏਰੀਏ ਸ਼ਾਹ ਕਲੋਨੀ ਵਿਖੇ ਇੱਕ ਬੱਚੇ ਨੂੰ ਕਿਡਨੈਪ ਕੀਤਾ ਗਿਆ, ਜਿਸ ਦੀ ਉਮਰ 5 ਤੋਂ 6 ਸਾਲ ਦੱਸੀ ਜਾ ਰਹੀ ਹੈ ਅਤੇ ਆਪ ਕਰਨ ਤੋਂ ਬਾਅਦ ਬੱਚੇ ਨੂੰ ਕਿੰਨਾ ਦਾ ਵੀਡੀਓ।
ਪਠਾਨਕੋਟ ਪੁਲਿਸ ਮੁਰਦਾਬਾਦ। कोई नहीं, आप बैठो।
ਬੜੀ ਬਰੇਵ ਬੱਚੀ।
चल।
ਵੈਰੀ ਬਰੇਵ।
ਇਹਦੀ ਅਰਦਾਸਾਂ ਲੱਗੀ।
तू हीरो है मम्मा का। पुलिस ऑफिसर बनना ना बड़े होकर? पुलिस ऑफिसर बनना।
ਬਿਲਕੁਲ ਬਣਨਾ।
ਜੀ, ਇੱਕ ਮਿੰਟ ਬਾਬੂ ਜੀ, ਇੱਕ ਮਿੰਟ।
सभी ने बचाया तेरे को, सभी ने, पुलिस ने, भगवान ने, सभी ने।
अच्छा, पापा गोदी आओ, पापा गोदी आओ।
ਸਿੰਦਰ ਸਾਹਿਬ, ਕਿੰਨਾ ਵੱਡਾ ਚੈਲੰਜ ਸੀਗਾ, ਬਹੁਤ ਹੀ ਘੱਟ ਘੰਟੇ 'ਚ ਤੁਸੀਂ ਟ੍ਰੇਸ ਕੀਤਾ।
ਦੇਖੋ, ਇਹ ਅੱਜ ਬੜਾ ਅਨਫੋਰਚੂਨੇਟ ਇੰਸੀਡੈਂਟ ਹੋਇਆ ਸੀਗਾ। ਤਕਰੀਬਨ 2:45 ਵਜੇ ਬੱਚੇ ਨੂੰ ਕਿਡਨੈਪ ਕੀਤਾ ਗਿਆ ਸੀ ਔਰ ਜਦੋਂ ਸਾਨੂੰ ਪਤਾ ਲੱਗਿਆ, ਅੱਜ ਮੈਂ ਵੀ ਪਠਾਨਕੋਟ 'ਚ ਹੀ ਸੀਗਾ, ਮੈਂ ਔਰ ਐਸਐਸਪੀ ਸਾਹਿਬ ਇਕੱਠੇ ਕਿਸੇ ਜ਼ਰੂਰੀ ਮੀਟਿੰਗ ਤੇ ਸੀਗੇ। ਉਸ ਵੇਲੇ ਹੀ ਪੁਲਿਸ ਨੇ ਸਾਡੀ ਸਾਰੀ ਪਠਾਨਕੋਟ ਦੇ ਜਿੰਨੇ ਵੀ ਸਾਡੇ ਅਫਸਰ ਆ, ਸਾਡੇ ਐਸਐਚਓ ਸਾਹਿਬਾਨ ਆ ਔਰ ਜਿੰਨੇ ਵੀ ਸਾਡੇ ਸਾਰੇ ਕਰਮਚਾਰੀ ਆ, ਸਾਰਿਆਂ ਨੇ ਉਸ ਵੇਲੇ ਕੰਮ ਸ਼ੁਰੂ ਕਰ ਦਿੱਤਾ ਗਿਆ। ਬੱਚੇ ਦੇ ਪੇਰੈਂਟਸ ਨੂੰ ਵੀ ਅਸੀਂ ਉਸ ਵੇਲੇ ਮਿਲੇ ਔਰ ਜੋ ਵੀ ਜ਼ਰੂਰੀ ਕਦਮ ਸੀ, ਅਸੀਂ ਉਹ ਕਦਮ ਲਏ। ਸਭ ਤੋਂ ਪਹਿਲਾਂ ਇੱਦਾਂ ਦੇ ਇੰਸੀਡੈਂਟ 'ਚ ਇਹ ਹੁੰਦਾ ਕਿ ਬੱਚਾ ਸੁਰੱਖਿਅਤ ਘਰ ਵਾਪਸ ਆ ਜਾਏ ਔਰ ਸਾਰੀ ਮਿਹਨਤ ਸਾਡੀ ਪੰਜਾਬ ਪੁਲਿਸ ਨੇ, ਇਹਦੇ ਨਾਲ ਨਾਲ ਸਾਡੇ ਮਾਨਯੋਗ ਡੀਜੀਪੀ ਸਾਹਿਬ ਜੋ ਚੰਡੀਗੜ੍ਹ ਤੋਂ, ਉਹਨਾਂ ਨਾਲ ਵੀ ਉਸ ਵੇਲੇ ਰਾਬਤਾ ਕੀਤਾ ਗਿਆ ਔਰ ਚੰਡੀਗੜ੍ਹ ਤੋਂ ਵੀ ਸਾਨੂੰ ਪੂਰਾ ਟੈਕਨੀਕਲੀ ਸਪੋਰਟ ਕੀਤਾ ਗਿਆ। ਔਰ ਅਲਟੀਮੇਟਲੀ ਅਸੀਂ ਹਿਮਾਚਲ ਪੁਲਿਸ ਦਾ ਵੀ ਮੈਂ thanks ਕਰੂੰਗਾ। ਹਿਮਾਚਲ ਪੁਲਿਸ ਨੇ ਵੀ ਬਹੁਤ ਇਹਦੇ ਵਿੱਚ ਆਪਣਾ ਵਧੀਆ ਰੋਲ ਅਦਾ ਕੀਤਾ ਔਰ ਸਾਨੂੰ ਪੂਰਾ ਸਪੋਰਟ ਕੀਤਾ, ਸਾਡੀ ਪੂਰੀ ਹੈਲਪ ਕੀਤੀ। ਹੁਣ ਵੀ ਅਸੀਂ ਜਦੋਂ ਬੱਚੇ ਨੂੰ ਬਰਾਮਦ ਕੀਤਾ, ਉਸ ਵੇਲੇ ਵੀ ਹਿਮਾਚਲ ਪੁਲਿਸ ਦੇ ਅਫਸਰ ਸਾਡੇ ਨਾਲ ਸੀਗੇ ਔਰ ਅਲਟੀਮੇਟਲੀ ਅਸੀਂ ਬੱਚੇ ਨੂੰ ਰਿਕਵਰ ਕਰਨ 'ਚ ਕਾਮਯਾਬ ਹੋਏ ਹਾਂ। ਔਰ ਸਾਰੀ ਤਫਤੀਸ਼ ਦੇ ਵਿੱਚ ਜਿਹੜਾ ਮੇਨ ਮੁਲਜ਼ਮ ਹੈ ਇਹਦੇ 'ਚ, ਅਮਿਤ ਰਾਣਾ ਨਾਂ ਦਾ ਇੱਕ ਵਿਅਕਤੀ ਆ ਨੂਰਪੁਰ ਹਿਮਾਚਲ ਦਾ ਔਰ ਉਹਦਾ ਇੱਕ ਸਾਥੀ ਸੋਨੀ, ਇਹਨਾਂ ਦੋਨਾਂ ਨੇ ਇਹਦੇ 'ਚ ਕੀਤਾ ਸੀ। ਔਰ ਫਰਦਰ ਅਸੀਂ ਇਨਵੈਸਟੀਗੇਟ ਕਰਾਂਗੇ ਕਿ ਹੋਰ ਕਿਹੜੇ ਕੌਣ ਬੰਦੇ ਇਹਦੇ ਵਿੱਚ ਇਨਵੋਲਵ ਹੈਗੇ ਆ। ਅਮਿਤ ਰਾਣਾ ਇੱਕ ਐਕਸ ਬੀਐਸਐਫ ਕਾਂਸਟੇਬਲ ਆ, ਉੱਥੋਂ ਡਿਸਮਿਸ ਹੋਇਆ ਹੋਇਆ, ਉਹਦੇ ਖਿਲਾਫ ਹੋਰ ਵੀ ਐਫਆਈਆਰ ਕੇਸਿਸ ਰਜਿਸਟਰਡ ਹੈਗੀਆਂ ਆ। ਔਰ ਜਿਹੜੀ ਕਾਰ ਦੇ ਵਿੱਚ ਬੱਚੇ ਨੂੰ ਕਿਡਨੈਪ ਕੀਤਾ ਗਿਆ ਸੀ, ਉਹ ਵੀ ਰਿਕਵਰ ਹੋ ਚੁੱਕੀ ਆ। ਔਰ ਬਾਕੀ ਹੁਣ ਅਸੀਂ ਅੱਗੇ ਤਫਤੀਸ਼ ਕਰਕੇ
ਕਦੋਂ ਤੋਂ ਸਰ ਇਹ ਰੈਕੀ ਕੀਤੀ ਜਾ ਰਹੀ ਹੈ?
ਮੈਂ ਦੇਖੋ, ਇਹ ਜੋ ਸਾਡੀ ਇਨਵੈਸਟੀਗੇਸ਼ਨ 'ਚ ਆਇਆ, ਪਿਛਲੇ 3-4 ਦਿਨਾਂ ਤੋਂ ਇਸ ਚੀਜ਼ ਨੂੰ ਉਹ ਲੱਗੇ ਹੋਏ ਸਨ ਔਰ ਇਹਦੇ ਵਿੱਚ ਕਿਹੜੇ ਬੰਦੇ ਹੋਰ ਕਿੱਥੇ ਤੱਕ ਇਨਵੋਲਵ ਹੈਗੇ ਆ, ਮੈਂ ਹਲੇ ਹੋਰ ਜ਼ਿਆਦਾ ਨਹੀਂ ਮੈਂ ਤੁਹਾਨੂੰ ਦੱਸ ਸਕੂੰਗਾ, ਪਰ ਵਿਦ ਟਾਈਮ ਜਦੋਂ ਅਸੀਂ ਉਹਨਾਂ ਨੂੰ ਅਰੈਸਟ ਵੀ ਕਰ ਲਾਂਗੇ, ਫਿਰ ਅਸੀਂ ਸਾਰਾ ਕੁਝ ਤੁਹਾਨੂੰ ਦੱਸਾਂਗੇ।
ਬੱਚਾ ਸਰ ਕਿੱਥੋਂ ਰਿਕਵਰ ਕੀਤਾ ਗਿਆ?
ਬੱਚਾ ਸਰ ਤੁਹਾਨੂੰ ਫੜ ਗਿਆ?
ਬੱਚਾ ਨੂਰਪੁਰ ਤੋਂ ਜੀ।
ਨੂਰਪੁਰ ਤੋਂ ਮਿਲਿਆ।
ਹਾਂਜੀ।
ਸਰ, ਮੋਡਸ ਆਫ ਆਪਰੈਂਡੀ ਕੀ ਸੀਗੀ ਉਹਨਾਂ ਲੋਕਾਂ ਦੀ?
ਕਾਰ ਤੇ ਆਇਆ ਜੀ, ਕਾਰ ਤੇ ਆ ਕੇ ਉਹਨਾਂ ਨੇ, ਸਵਿਫਟ ਕਾਰ ਸੀਗੀ ਜਿਹਦੇ 'ਚ ਬੱਚੇ ਨੂੰ ਕਿਡਨੈਪ ਕੀਤਾ, ਕਾਰ ਵੀ ਰਿਕਵਰ ਹੋ ਚੁੱਕੀ ਹੈ।
ਡਿਮਾਂਡ ਸਰ ਕੋਈ ਕੀਤੀ ਗਈ, ਕੋਈ ਨੋਟ ਮਿਲਿਆ ਸੀ?
ਹਾਂ, ਡਿਮਾਂਡ ਜਦੋਂ ਬੱਚੇ ਨੂੰ ਕਿਡਨੈਪ ਕੀਤਾ ਉਸ ਵੇਲੇ ਉਹਨਾਂ ਨੇ ਇੱਕ ਚਿੱਠੀ ਸੁੱਟਤੀ ਸੀਗੀ ਔਰ ਉਹਦੇ ਵਿੱਚ 2 ਕਰੋੜ ਰੁਪਏ ਦਾ ਰੈਂਸਮ ਮਨੀ ਮੰਗਿਆ ਗਿਆ ਸੀਗਾ।
ਸਰ, ਰੈਂਡਮਲੀ ਬੱਚਾ ਚੁੱਕਿਆ ਗਿਆ ਜਾਂ ਗਲੀ ਦੇ ਵਿੱਚ ਰੈਕੀ ਦੇ ਵੀ ਹੋਰ ਬੱਚਾ ਵੀ ਟਾਰਗੇਟ ਸੀ?
ਨਹੀਂ ਜੀ, ਨਹੀਂ ਨਹੀਂ ਨਹੀਂ, ਇਹ ਬਕਾਇਦਾ ਇਹੀ ਬੱਚਾ ਟਾਰਗੇਟ ਸੀਗਾ, ਇਹਨੂੰ ਹੀ ਲੈ ਕੇ ਗਿਆ।
ਠੀਕ।
ਕੁਝ ਕੋਲ।
ਕਿਆ ਉਹ ਜਾਣ ਪਹਿਚਾਣ ਸੀਗੀ ਇਹਨਾਂ ਨਾਲ ਪਹਿਲੇ ਜੀ?
ਮੈਂ ਹਲੇ ਹੋਰ ਤੁਹਾਨੂੰ ਇਸ ਵੇਲੇ ਨਹੀਂ ਦੱਸ ਸਕੂੰਗਾ। ਮੈਂ ਜਿਹੜੇ ਮੇਨ ਅਕਿਊਜ਼ਡ ਬੰਦੇ ਆ ਉਹਨਾਂ ਬਾਰੇ ਤੁਹਾਨੂੰ ਦੱਸਤਾ ਔਰ ਉਹ ਕਿੱਦਾਂ ਇੱਥੇ ਤੱਕ ਪਹੁੰਚੇ, ਬੱਚੇ ਦਾ ਕਿੱਦਾਂ ਹੋਇਆ, ਅਸੀਂ ਫਰਦਰ ਸਾਰੀ ਸਾਡੀ ਇਨਵੈਸਟੀਗੇਸ਼ਨ ਦਾ ਪਾਰਟ ਹੈ।
ਸਰ, ਕ੍ਰਿਮੀਨਲ ਰਿਕਾਰਡ ਪਹਿਲਾਂ ਬੈਕਗ੍ਰਾਉਂਡ ਹੈ ਉਹਨਾਂ ਦਾ?
ਹਾਂ, ਅਮਿਤ ਰਾਣੇ ਦਾ ਹੈ ਜੀ, ਮੈਂ ਦੱਸਿਆ ਉਹ ਡਿਸਮਿਸ ਕਾਂਸਟੇਬਲ ਆ, ਉੱਥੋਂ ਵੀ ਇਹਨੂੰ ਡਿਸਮਿਸ ਕਰ ਚੁੱਕਾ।
ਸਰ, ਕੀ ਉਹ ਬੰਦੇ ਇਹਨਾਂ ਨੂੰ ਜਾਣਦੇ ਸੀਗੇ?
ਮੈਂ ਉਹੀ ਤੁਹਾਨੂੰ ਦੱਸ ਰਿਹਾ ਜੀ ਕਿ ਇਹ ਹਲੇ ਕਿਉਂਕਿ ਹੁਣੇ ਅਸੀਂ ਪਹਿਲੋਂ ਬੱਚੇ ਨੂੰ ਲੈ ਕੇ ਆਏ ਆ, ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਹੈ, ਫਿਰ ਇਹ ਕਰ।
ਠੀਕ ਹੈ ਸਰ, ਠੀਕ। ਓਕੇ।
India Crime News, जुल्म के खिलाफ जंग। आप देख रहे हैं India Crime News.